ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਕੀ ਕਹਿਣਾ ਚਾਹੁੰਦੇ ਨੇ Manish Sisodia? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਰਸੀ ਤੇ ਜ਼ੋਰ ਦੇ ਵਿੱਚ ਇੰਨੇ ਗਵਾ ਚੁੱਕੇ ਨੇ ਕਿ Manish Sisodia ਨੇ ਜਿਹੜਾ ਕੱਲ ਵੱਡਾ ਬਿਆਨ ਦਿੱਤਾ ਹੈ, ਉਹਨਾਂ ਨੂੰ ਉਸ ਬਿਆਨ ਦੀ ਸਮਝ ਹੀ ਨਹੀਂ ਆਈ? ਕੀ ਪੰਜਾਬ ਦੇ ਵਿੱਚ ਉਹ ਆਤੰਕ ਫੈਲਾਉਣਾ ਚਾਹੁੰਦੇ ਨੇ? ਕੀ ਪੰਜਾਬ ਦੇ ਵਿੱਚ ਉਹ ਧੱਕਾ ਕਰਨਾ ਚਾਹੁੰਦੇ ਨੇ? ਕੀ ਪੰਜਾਬ ਦੇ ਵਿੱਚ ਉਹ ਧੱਕੇ ਨਾਲ ਵੋਟਾਂ ਲੈਣਾ ਚਾਹੁੰਦੇ ਨੇ? ਬੜਾ ਵੱਡਾ ਬਿਆਨ ਜਿੱਥੇ ਦਿੱਤਾ ਹੈ Manish Sisodia ਵੱਲੋਂ, ਜਿਹੜੇ ਦਿੱਲੀ ਤੋਂ ਆਏ ਹੋਏ ਲੋਕ ਨੇ, ਜਿਹੜੇ ਦਿੱਲੀ ਤੋਂ ਨਕਾਰੇ ਹੋਏ ਲੋਕ ਨੇ, ਉਹ ਪੰਜਾਬ ਵਿੱਚ ਇਹੋ ਜਿਹੇ ਬਿਆਨਬਾਜ਼ੀ ਕਰ ਰਹੇ ਨੇ ਜਿਹਦੇ ਵਿੱਚ ਲੋਕ, ਹਰੇਕ ਵਰਗ ਦੇ ਪੰਜਾਬ ਵਿੱਚ ਲੋਕ ਰਹਿੰਦੇ ਨੇ, ਚਾਹੇ ਉਹ ਕਿਸੇ ਜਾਤ ਨਾਲ ਵੀ ਸੰਬੰਧ ਰੱਖਦੇ ਹੋਣ, ਕਿਸੇ ਧਰਮ ਨਾਲ ਵੀ ਸੰਬੰਧ ਰੱਖਦੇ ਹੋਣ, ਲੇਕਿਨ ਪੰਜਾਬ ਵਿੱਚ ਲੋਕਾਂ ਦੇ ਏਕੇ ਨੂੰ ਖਰਾਬ ਕਰਨ ਲਈ ਕੱਲ ਵੱਡਾ ਜਿਹੜਾ ਹੈ ਭੜਕਾਉਣ ਵਾਲਾ ਬਿਆਨ ਦਿੱਤਾ ਗਿਆ ਹੈ Manish Sisodia ਵੱਲੋਂ। ਇੱਕ ਸੰਬੋਧਨ ਟਾਈਮ ਜਿੱਥੇ ਔਰਤਾਂ ਬੈਠੀਆਂ ਨੇ ਅਨੇਕ, ਜਿੱਥੇ ਸਾਹਮਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੈਠੇ ਨੇ, ਤਾਂ Manish Sisodia ਕੀ ਕਹਿਣਾ ਚਾਹੁੰਦੇ ਨੇ ਆਪਦੇ ਬਿਆਨ ਦੇ ਵਿੱਚ? ਹਰੇਕ ਪਾਸੇ ਬਹੁਤ ਵੱਡੀ ਤਰਥੱਲੀ ਮਚ ਗਈ ਹੈ Manish Sisodia ਦੇ ਜਿਹੜੇ ਬਿਆਨ ਨੂੰ ਲੈ ਕੇ। ਇੱਕ ਪਾਸੇ ਹਜੇ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਹੈ ਰੋਲਾ ਸਮਾਪਤ ਨਹੀਂ ਹੋਇਆ, ਦੂਸਰੇ ਪਾਸੇ ਪੰਜਾਬ ਦੇ ਵਿੱਚ ਵੱਡੇ ਹੜ੍ਹ ਆਏ ਹੋਏ ਨੇ। ਤੀਸਰੀ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਿਹੋ ਜਿਹੇ ਵਿਚਾਰ ਵਟਾਂਦਰੇ ਦਿੱਲੀ ਵਾਲਿਆਂ ਨਾਲ ਕਰਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਵਿੱਚ ਵੱਡੀ ਤਰਥੱਲੀ ਮਚ ਗਈ ਹੈ Manish Sisodia ਦੇ ਬਿਆਨ ਨੂੰ ਲੈ ਕੇ, ਹਾਲਾਂਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਆਈ ਸੀ, ਦਿੱਲੀ ਦੀ ਜਿਹੜੀ ਇੱਕ ਰਣਨੀਤੀ ਬਣੀ ਹੋਈ ਸੀ, ਉਹਦੇ ਦੌਰਾਨ ਕਿਸਾਨਾਂ ਵੱਲੋਂ ਡਟ ਕੇ ਮੁਕਾਬਲਾ ਕੀਤਾ ਗਿਆ। ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਸ਼ਾਂਤ ਨਹੀਂ ਬੈਠੇ, ਕਿਸਾਨਾਂ ਘਰੇ ਸੁੱਖ ਦੀਆਂ ਰੋਟੀਆਂ ਨਹੀਂ ਪੱਕੀਆਂ ਜਿੰਨੀ ਦੇਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਬਾਰੇ ਗੱਲ ਨਹੀਂ ਕੀਤੀ ਗਈ। ਲੋਕ ਕੋਰਟ ਕਚਹਿਰੀਆਂ 'ਚ ਪਹੁੰਚੇ, ਜਿੱਥੇ ਰੱਜ ਕੇ ਵਿਰੋਧ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਤੇ ਦੂਸਰੇ ਪਾਸੇ ਹੁਣ ਦਿੱਲੀ ਲੋਬੀ ਵਾਲਿਆਂ ਨਾਲ ਮਿਲ ਕੇ ਇਹ ਕਿਹੋ ਜਿਹੇ ਵੱਡੇ ਬਿਆਨ ਨੇ ਜਿਹੜੇ ਸਾਹਮਣੇ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਉਹਦੇ ਉੱਤੇ ਵੱਡੀ FIR ਵੀ ਦਰਜ ਹੋ ਸਕਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਜਿਸ ਤਰ੍ਹਾਂ Manish Sisodia ਨੇ ਇਹ ਬਿਆਨ ਦਿੱਤਾ ਹੈ ਉਸ ਬਿਆਨ ਦੇ ਚੱਲਦਿਆਂ ਹੀ ਪੰਜਾਬ ਦੇ ਲੋਕਾਂ ਦੇ ਅੰਦਰ ਜਿਹੜੀ ਹੈ ਵੱਡੀ ਜਿਹੜੀ ਹੈ ਕਹਿ ਲਈਏ ਕਿ ਹੁਣ ਜੇਕਰ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਮੈਂ ਆਮ ਲੋਕਾਂ ਨਾਲ ਖੜਾ ਹਾਂ, ਮੈਂ ਆਮ ਲੋਕਾਂ ਦੀ ਗੱਲ ਕਰਦਾ ਹਾਂ, ਲੇਕਿਨ ਜੇਕਰ ਵੋਟਾਂ ਨਾ ਦਿੱਤੀਆਂ ਗਈਆਂ 2027 ਦੇ ਵਿੱਚ, ਕਿਉਂਕਿ ਜਿਹੜਾ ਇੱਕ ਪਾਸੇ ਜਿਹੜਾ ਵੋਟ ਬੈਂਕ ਹੈ ਭਰਨ ਵਾਸਤੇ ਉਹ ਇਦਾਂ ਦੀ ਜਿਹੜੀ ਹੈ ਸ਼ਬਦ ਵਰਤਦੇ ਸਾਹਮਣੇ ਆ ਰਹੇ ਨੇ Manish Sisodia। ਦੂਸਰੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਅਸੀਂ ਵੋਟਾਂ ਮੰਗਣ ਨਹੀਂ ਆਣੀਆਂ, ਸਾਡੇ ਕੰਮ ਨੂੰ ਵੋਟਾਂ ਦਿੱਤੀਆਂ ਜਾਣ, ਲੇਕਿਨ ਕੀ ਉਹ ਕੰਮ ਹੁਣ ਉਹਨਾਂ ਨੇ ਕੀਤਾ ਨਹੀਂ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੰਮ ਨਹੀਂ ਕੀਤਾ? ਉਹਨਾਂ ਦੇ ਵਿਧਾਇਕਾਂ ਨੇ ਕੰਮ ਨਹੀਂ ਕੀਤਾ? ਉਹਨਾਂ ਦੇ ਆਗੂਆਂ ਨੇ ਕੰਮ ਨਹੀਂ ਕੀਤਾ? ਜਿਹੜਾ ਸਾਡੇ ਉੱਤੇ ਡੰਡਾ ਜ਼ੋਰ ਚਾੜ ਕੇ ਜਿਹੜਾ ਹੈ ਇਹ ਵੋਟਾਂ ਮੰਗੀਆਂ ਜਾਣਗੀਆਂ। ਇਹ ਪੰਜਾਬ ਹੈ, ਇਹ ਸੋਨੇ ਦੀ ਚਿੜੀ ਹੈ, ਇੱਥੇ ਤੁਹਾਡੇ ਡੰਡੇ ਨਹੀਂ ਚੱਲਣੇ। ਇੱਥੇ ਪੰਜਾਬ ਦੇ ਵਿੱਚ ਜੇਕਰ ਕਿਸੇ ਨਾਲ ਪੰਜਾਬੀਆਂ ਨੂੰ ਪਿਆਰ ਵਧਾਉਣਾ ਆਉਂਦਾ, ਉਹਨਾਂ ਨੂੰ ਘਟਾਉਣਾ ਵੀ ਆਉਂਦਾ ਹੈ। ਜੇਕਰ ਪੰਜਾਬੀ ਉਸ ਹੱਕ ਵਿੱਚ ਖੜੇ ਹੋ ਗਏ ਕਿ ਅਸੀਂ ਜਿਹੜੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਬਿਲਕੁਲ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਰਿਪੀਟ ਨਹੀਂ ਹੋਣ ਦੇਣਾ, ਤਾਂ ਉਹ ਸੱਚ ਕਰਕੇ ਵਿਖਾਉਣਗੇ। ਲੇਕਿਨ ਜੇਕਰ ਐਦਾਂ ਦੇ ਭੜਕਾਊ ਬਿਆਨ ਨਿਕਲਦੇ ਰਹੇ ਤਾਂ ਪੰਜਾਬੀਆਂ ਦੇ ਮਨ ਦੇ ਵਿੱਚੋਂ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਲਹਿ ਜਾਣਗੇ, ਕਿਉਂਕਿ ਜਿਸ ਤਰ੍ਹਾਂ ਦਾ ਵੱਡਾ Manish Sisodia ਦਾ ਭੜਕਾਊ ਜਿਹੜਾ ਹੈ ਬਿਆਨ ਸਾਹਮਣੇ ਆ ਰਿਹਾ ਹੈ, ਉਹਨੂੰ ਲੈ ਕੇ ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਜਿਹੜੇ ਨੇ ਦੂਰੀ ਬਣਾਈ ਰੱਖੀ ਬੈਠੇ ਨੇ ਆਮ ਆਦਮੀ ਪਾਰਟੀ ਵੱਲੋਂ। ਲੇਕਿਨ ਜਿਨ੍ਹਾਂ ਕੰਮਾਂ ਉੱਤੇ ਕੰਮ ਕਰਦੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਿਖਾਈ ਨਹੀਂ ਦੇ ਰਹੇ, ਬੇਰੁਜ਼ਗਾਰ ਉਹਨਾਂ ਨੂੰ ਦਿਖਾਈ ਨਹੀਂ ਦੇ ਰਹੇ, ਕਿਸਾਨ ਉਹਨਾਂ ਨੂੰ ਦਿਖਾਈ ਨਹੀਂ ਦੇ ਰਹੇ, MSP ਜਿੱਥੇ ਐਡਾ ਵੱਡਾ ਮੁੱਦਾ ਛਿੜਿਆ ਰਿਹਾ ਉਹ ਉਹਨਾਂ ਨੂੰ ਦਿਖਾਈ ਨਹੀਂ ਦੇ ਰਹੇ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਚਾਹੁੰਦੇ ਨੇ ਕਿ ਡੰਡੇ ਦੇ ਜ਼ੋਰ ਤੇ ਸਾਡੇ ਤੋਂ ਲੈਣਗੇ ਵੋਟਾਂ, ਜਿਹੜੇ ਡੰਡੇ ਦੇ ਜ਼ੋਰ ਤੇ ਅਸੀਂ ਵੋਟਾਂ ਨਹੀਂ ਦੇਣ ਵਾਲਿਆਂ ਵਿੱਚੋਂ ਹੈਗੇ। ਪੰਜਾਬ ਦੇ ਵਿੱਚ ਜਿੱਥੇ ਅਸੀਂ ਦਿੱਲੀ ਤੋਂ ਲਿਆਂਦੇ ਲੋਕ ਸਾਨੂੰ ਨਿਚੋੜ ਰਹੇ ਨੇ, ਸਾਨੂੰ ਖਾ ਰਹੇ ਨੇ, ਸਾਡੀਆਂ ਹੀ ਗੱਡੀਆਂ ਤੇ ਘੁੰਮ ਰਹੇ ਨੇ, ਸਾਡੀਆਂ ਹੀ ਜਿਹੜੀਆਂ ਪੈਸੇ ਤੇ ਐਸ਼ ਕਰ ਰਹੇ ਨੇ, ਲੇਕਿਨ ਸਾਡੇ ਉੱਤੇ ਹੀ ਜਿਹੜੇ ਨੇ ਦੰਦ ਪੇਟ ਦੀਆਂ ਗੱਲਾਂ ਕਰ ਰਹੇ ਨੇ। ਇਹ ਗੱਲਾਂ ਜਿਹੜੇ ਨੇ ਪੰਜਾਬ ਦੇ ਵਿੱਚ ਨਾ ਹੀ ਪਹਿਲਾਂ ਚੱਲੀਆਂ ਸੀ ਤੇ ਨਾ ਹੀ ਚੱਲਣਗੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਾਂ ਜਿਹੜਾ ਹੈ ਪਹਿਲਾਂ ਹੀ ਲੋਕਾਂ ਨੇ ਵਾਰ-ਵਾਰ ਕਿਹਾ ਹੋਇਆ ਕਿ ਦਿੱਲੀ ਤੋਂ ਲਿਆਂਦੇ ਹੋਏ ਨਕਾਰੇ ਲੋਕਾਂ ਦੇ ਹੱਕ ਦੇ ਵਿੱਚ ਅਸੀਂ ਨਹੀਂ ਖੜਦੇ। ਲੇਕਿਨ ਦੂਸਰੇ ਪਾਸੇ ਇਸ ਤਰ੍ਹਾਂ ਦਾ ਜਿਹੜਾ ਬਿਆਨ ਆਇਆ ਤਾਂ ਉਹਦੇ ਉੱਤੇ ਵੱਡਾ ਮਾਮਲਾ ਦਰਜ ਕਰਨ ਬਾਰੇ ਕਿਹਾ ਜਾ ਰਿਹਾ ਹੈ, ਕਿਉਂਕਿ Manish Sisodia ਨੇ ਜਿਹੜੇ ਬਿਆਨਬਾਜ਼ੀ ਕੀਤੀ ਹੈ ਉਹਦੇ ਉੱਤੇ ਇੱਕ ਵੱਡਾ ਮਾਮਲਾ ਦਰਜ ਹੋਣਾ ਚਾਹੀਦਾ ਹੈ, ਜਿਹੜਾ ਕਿ ਪਤਾ ਲੱਗ ਜੇ ਕਿ ਵੋਟਾਂ ਜਿਹੜੀਆਂ ਨੇ ਵੋਟ ਬੈਂਕ ਭਰਨ ਵਾਸਤੇ ਡੰਡਾ ਪੈਸਾ ਇਸ ਚੀਜ਼ ਦੀ ਲੋੜ ਨਹੀਂ ਹੁੰਦੀ, ਤੁਹਾਡੇ ਕੰਮਾਂ ਦੀ ਲੋੜ ਹੁੰਦੀ ਹੈ। ਤੁਸੀਂ ਕੰਮ ਕਰਦੇ ਤਾਂ ਲੋਕਾਂ ਕੋਲ ਹੱਕ ਨਾਲ ਵੋਟ ਮੰਗਦੇ, ਲੇਕਿਨ ਜਿਸ ਤਰ੍ਹਾਂ ਦੇ ਸ਼ਬਦ ਵਰਤੇ ਗਏ ਨੇ Manish Sisodia ਨੇ, ਹੁਣ ਇਹ ਵੋਟ ਮੰਗਣ ਵੀ ਨਾ ਆਉਣ, ਨਹੀਂ ਤਾਂ ਪੰਜਾਬੀ ਵਿਖਾ ਦੇਣਗੇ ਕਿ ਉਹ ਕੀ ਕੀ ਸ਼ੈ ਨੇ ਤੇ ਕਿਹੜੀ ਸ਼ੈ ਉਹਨਾਂ ਨੂੰ ਵਰਤਣੀ ਵੀ ਆਉਂਦੀ ਹੈ। ਧੰਨਵਾਦ।